ਲਓ ਵੀ ਮੰਮੀ, ਤੁਹਾਡੀ ਕੋਨ ਵਾਲੀ ਘੈਂਟ ਲੱਗ ਰਹੀ ਹੈ ਨਾ?
ਬਸ ਐਨ ਪੂਰੀ ਹੈਗੀ ਆ। ਬਿਲਕੁਲ ਬਿਲਕੁਲ।
ਭਰੀਆਂ ਪਈਆਂ ਡੈਡੀ ਸਟ੍ਰਾਬੇਰੀਆਂ ਹਾਲੇ ਵੀ।
ਨਾਲੇ ਹੈ ਵੀ ਮੋਟੀਆਂ ਮੋਟੀਆਂ ਬੜੀਆਂ
ਹਾਂ, ਖਾਸੀਆਂ ਨੇ ਹੈ।
ਖਾਸੀਆਂ।
ਵਾਹ, ਆ ਤਰੀਕਾ ਵਧੀਆ ਜਿਹੜੀ।
ਆ ਦੇਖੋ ਆਪਣੀ।
ਅੱਛਾ, ਬੈਗ ਇਹ ਨੇ ਤੇ ਬੈਗਾਂ ਦੇ ਵਿੱਚ ਲਾਈ ਹੋਈਆਂ ਇਹਨਾਂ ਨੇ ਹੈ। ਸਾਰੇ ਕਿਤੇ ਨੇ, ਸਾਰੇ ਕਮਰੇ ਦੇ ਵਿੱਚ ਨਾ ਕੋਈ ਨਾ ਕੋਈ ਚਿਪਕਾਇਆ ਹੀ ਪਿਆ ਚਾਰੇ ਪਾਸੇ।
ਕਣੀ ਥੱਲੇ।
ਤੇ ਫਿਰ ਕਹਿੰਦੀ ਆਹ ਪ੍ਰਿੰਸੈਸ ਆ ਜਿਹਨੇ ਚਿਪਕਾਇਆ, ਆਪਣੀ ਫੋਟੋ ਲਾਈ ਹੋਈ ਆ ਉਹਦੇ।
ਇਹਨੂੰ ਗੱਲਾਂ ਪਤਾ ਨੀ ਕਿੱਥੋਂ ਆਉਂਦੀਆਂ।
ਨੀਨਾ, ਆਹ ਫੋਟੋ ਜਿਵੇਂ ਦਾ ਤੇਰਾ ਫੇਸ ਆ ਇਹ ਲੀਨ, ਉਵੇਂ ਦਾ ਫੇਸ ਬਣਾਏਂਗੀ?
Yeah.
ਸਵੇਰੇ ਸਵੇਰੇ ਪੂਰਾ ਲੇਜ਼ੀ ਹੋਇਆ ਹੋਇਆ ਸੀਗਾ ਮੈਂ ਅੱਜ, ਬਿਲਕੁਲ ਦਿਲ ਨਹੀਂ ਕੀਤਾ ਵੀ ਕੋਈ ਐਕਸਰਸਾਈਜ਼ ਕਰ ਲਈਏ, ਬਾਹਰ ਚੱਲ ਜਾਈਏ ਜਿਮ ਵਗੈਰਾ। ਤਾਂ ਥੋੜੀ ਜਿਹੀ ਹਿੰਮਤ ਮਾਰ ਕੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਬਾਹਰ ਮਾੜੀ ਮਾੜੀ ਮੱਠੀ ਮੱਠੀ ਵਾਕ ਕਰ ਆਉਂਦੇ ਹਾਂ। ਮੀਂਹ ਪੈਂਦਾ ਸੀਗਾ, ਰੀਜ਼ਨ ਹਰੇਕ ਬਣ ਰਿਹਾ ਸੀ ਅੱਜ ਲੇਜ਼ੀ ਹੋਣ ਦਾ, ਪਰ ਮੈਂ ਕਿਹਾ ਚੱਲ ਵਾਕ ਕਰਦੇ ਹਾਂ। ਜਦੋਂ ਮੈਂ ਵਾਕ ਕਰਨ ਨਿਕਲਿਆ, ਮੈਂ ਕਿਹਾ ਯਾਰ ਹੁਣ ਨਿਕਲਿਆ ਤਾਂ ਹੈਗਾ, ਥੋੜ੍ਹੀ ਥੋੜ੍ਹੀ ਰਨਿੰਗ ਹੀ ਕਰ ਲੈਂਦੇ ਹਾਂ। ਥੋੜ੍ਹੀ ਜਿਹੀ ਰਨਿੰਗ ਕੀਤੀ ਤਾਂ ਐਡੀ ਕੁ ਵਧੀਆ ਐਨਰਜੀ ਹੋ ਗਈ, ਉਹ ਲੇਜ਼ੀਨੈਸ ਪਤਾ ਹੀ ਨਹੀਂ ਕਿੱਥੇ ਗਈ। ਫਿਰ ਮੈਂ ਸੋਚਣ ਲੱਗ ਗਿਆ ਵੀ ਯਾਰ ਮਤਲਬ ਸਰੀਰ ਨੂੰ ਲੋੜ ਨਹੀਂ ਸੀਗੀ, ਸਿਰਫ ਆਪਣੇ ਮਨ ਨੂੰ ਲੋੜ ਸੀ ਲੇਜ਼ੀ ਹੋਣ ਦੀ। ਘਰਦਿਆਂ ਨੂੰ ਮੈਂ ਕਹਿ ਕੇ ਆਇਆ ਤਿਆਰ ਹੋ ਜਾਓ, ਕਿਤੇ ਬਾਹਰ ਚੱਲਦੇ ਹਾਂ, ਕਿਉਂਕਿ ਮੈਂ ਅੱਜ ਘਰੇ ਹਾਂ ਪਰ ਆਪਾਂ ਘਰੇ ਨਹੀਂ ਰਹਿਣਾ। ਤੇ ਮੰਮੀ ਕਹਿੰਦੇ ਫਿਰ ਸਾਨੂੰ ਆਈਸਕ੍ਰੀਮ ਖਵਾ ਕੇ ਲਿਆ। ਜਿਵੇਂ ਬੱਚੇ ਨਹੀਂ ਡਿਮਾਂਡ ਕਰ ਦਿੰਦੇ, ਕਈ ਵਾਰ ਵੱਡੇ ਵੀ ਡਿਮਾਂਡ ਕਰਦੇ, ਬੜਾ ਵਧੀਆ ਲੱਗਦਾ। ਤੇ ਥੋੜ੍ਹੀ ਜਿਹੀ ਵਾਕ ਕਰਨ ਨਿਕਲੇ ਆ, ਗੁਰਦੁਆਰਾ ਸਾਹਿਬ ਵੱਲ ਆਇਆ ਸੀਗਾ। ਦੇਖੋ ਕਿਆ ਨਜ਼ਾਰਾ, ਹਲਕਾ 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 ਮੀਂਹ ਪੈ ਰਿਹਾ, ਬੜਾ ਵਧੀਆ ਲੱਗ ਰਿਹਾ। ਲਓ ਜੀ, ਘਰੇ ਆ ਕੇ ਹਲਕਾ ਫੁਲਕਾ ਬ੍ਰੇਕਫਾਸਟ ਕਰ ਲਿਆ। ਅਸੀਂ ਨਾ ਜਿਵੇਂ ਆਨਲਾਈਨ ਆ ਮੰਗਵਾਏ ਸੀਗੇ ਕਵਰ, ਉਧਰਲੇ ਸੋ ਜਿਹੜੇ ਉਧਰਲੇ ਸੋਫਿਆਂ ਤੇ ਤਾਂ ਪਹਿਲਾਂ ਹੀ ਸੀਗੇ, ਆਹ ਸੋਫੇ ਜਿਹੜੇ ਬਾਅਦ ਚੇਂਜ ਕੀਤੇ ਸੀ ਆਪਾਂ, ਤਾਂ ਆਨਲਾਈਨ ਮੰਗਵਾਏ ਸੀ ਅਸੀਂ। ਆਪਣੇ ਵੱਲੋਂ ਤਾਂ ਮੈਜਰਮੈਂਟ ਸਹੀ ਭੇਜੀਆਂ ਸੀ ਉਹਨਾਂ ਨੂੰ, ਬਟ ਉਹਨਾਂ ਨੇ ਕੀ ਕੀਤਾ, ਜਿਹੜੇ ਬੈਕ ਰੈਸਟ ਦੇ ਆ ਨਾ ਇਹਦੇ ਕਵਰ, ਅਸੀਂ ਮੰਗਵਾਇਆ ਸੀ ਇੱਕ ਸਿਰੇ ਤੋਂ ਲੈ ਕੇ ਸਿਰੇ ਤੱਕ, ਬਟ ਉਹਨਾਂ ਨੇ ਪੀਸਿਸ ਦੇ ਵਿੱਚ ਭੇਜੇ ਇੱਕ ਦੋ ਤਿੰਨ ਇੱਦਾਂ ਕਰਕੇ ਨਾ, ਦੋ ਉੱਧਰਲੀ ਸਾਈਡ 'ਤੇ। ਉਹ ਫਿਰ ਖਲਾਰਾ ਤਾਂ ਫਿਰ ਉਹੀ ਰਿਹਾ ਨਾ। ਤਾਂ ਫਿਰ ਮਨੀ ਨੇ ਉਹਨਾਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਵੀ ਤੁਸੀਂ ਵਾਪਸ ਭੇਜ ਦਿਓ, ਫਿਰ ਅਸੀਂ ਤੁਹਾਨੂੰ ਰਿਪਲੇਸ ਕਰਕੇ ਭੇਜਦੇ ਹਾਂ, ਹੋਪਫੁਲੀ ਸੇਮ ਕਲਰ ਭੇਜਣਗੇ। ਆਹ ਸਭ ਤੋਂ ਵਧੀਆ ਲੱਗਿਆ, ਕੁਛ ਨਹੀਂ ਜਿਹਾ ਸਿਆਲਾਂ ਦੇ ਵਿੱਚ ਬਹੁਤ ਵਧੀਆ। ਬਟ ਮੈਂ ਜਵਾਕਾਂ ਨੂੰ ਕਹਿ ਰਿਹਾ ਸੀ, ਮੈਂ ਕਿਹਾ ਹੁਣ ਇੱਥੇ ਛਾਲਾਂ ਨਾ ਮਾਰਿਓ ਕਿਉਂਕਿ ਸਲਿੱਪਰੀ ਬਹੁਤ ਜ਼ਿਆਦਾ ਨੇ ਇਹ, ਬੈਠਦੇ ਆ ਤਿਲਕਦਾ ਜਾਂਦਾ ਬੰਦਾ ਨਾ, ਮੈਂ ਕਿਤੇ ਸੱਟ ਨਾ ਖਾ ਲੈਣ। ਆਹ ਲੱਗ ਰਹੀ ਆ ਮੰਮੀ ਜਗ੍ਹਾ, ਆਹ ਜਿਹੜਾ ਸਾਹਮਣੇ ਦਿਖਦੇ ਨੀ ਲਾਲ ਜਿਹੇ ਸਾਈਨ,
ਬਿਲਕੁਲ, ਸਟ੍ਰਾਬੇਰੀਆਂ ਇੱਥੇ ਹੈ।
ਮਤਲਬ ਪਿਕ ਵੀ ਕਰ ਸਕਦੇ ਹੋ ਤੁਸੀਂ ਤੇ ਫਰੂਟ ਆਈਸਕ੍ਰੀਮ ਵੀ ਹੋਊਗੀ, ਤੁਹਾਨੂੰ ਆਈਸਕ੍ਰੀਮ ਖਵਾਈਏ ਮੈਂ ਕਿਹਾ।
ਅੱਛਾ। ਚਲੋ ਠੀਕ ਆ।
ਆਹ ਦੇਖੋ, ਪਾਪਾਮੋਆ ਦੇ ਵਿੱਚ ਨਾ ਬੈਲ ਰੋਡ ਆ, ਉੱਥੇ ਪਹੁੰਚੇ ਹਾਂ ਅਸੀਂ। ਪਹਿਲਾਂ ਨਹੀਂ ਆਏ ਕਦੇ। ਅਮ ਇੱਥੇ ਜਿਵੇਂ ਸਟ੍ਰਾਬੇਰੀਜ਼ ਵਗੈਰਾ ਗਰੋ ਕਰਦੇ ਆ ਇੱਧਰ ਸ਼ੈਲਟਰ ਦੇ ਅੰਦਰ, ਤੇ ਨਾਲ ਮਤਲਬ ਫਰੂਟ ਆਈਸਕ੍ਰੀਮ ਦਿੰਦੇ ਆ। ਆਈਸਕ੍ਰੀਮ ਦੇ ਵਿੱਚ ਨਾ ਤੁਸੀਂ ਆਪਣੇ ਪਸੰਦ ਦਾ ਫਰੂਟ ਮਿਕਸ ਕਰਵਾ ਸਕਦੇ ਹੋ, ਸਟ੍ਰਾਬੇਰੀਆਂ, ਬਨਾਨਾ, ਬੋਇਜ਼ਬੈਰੀ, ਇਦਾਂ ਦੀਆਂ ਚੀਜ਼ਾਂ, ਬਲੂਬੈਰੀਆਂ। ਸੋ ਮੰਮੀ ਡੈਡੀ ਕਹਿ ਰਹੇ ਸੀ, ਕਹਿੰਦੇ ਚੱਲ ਆਈਸਕ੍ਰੀਮ ਖਾ ਕੇ ਆਉਂਦੇ ਆ। ਇੱਧਰ ਪਿੱਛੇ ਕੈਰਾਵੈਨਾਂ ਵਗੈਰਾ ਖੜੀਆਂ ਕੀਤੀਆਂ ਹੋਈਆਂ ਨੇ ਇਹਨਾਂ ਨੇ। ਦੇਖਦੇ ਆ ਜਾ ਕੇ ਕੀ ਹਿਸਾਬ ਕਿਤਾਬ ਆ ਉਰੇ। ਲਓ ਜੀ, ਸਟ੍ਰਾਬੇਰੀ ਵਾਲੀਆਂ ਜਿਵੇਂ ਲਿੱਤੀਆਂ ਮੰਮੀ ਡੈਡੀ ਨੇ, ਤੇ ਨਾਲ ਦੀ ਨਾਲ ਫਰੈਸ਼ ਸਟ੍ਰਾਬੇਰੀਜ਼ ਪਾ ਕੇ ਨਾ, ਆਹ ਸਾਹਮਣੇ ਪ੍ਰਾਈਸ ਲਿਖੇ ਹੋਏ ਨੇ ਇਹਨਾਂ ਦੇ, ਤੇ ਆਹ ਨਾਲੇ ਮਸ਼ੀਨਾਂ ਇੱਥੇ ਬਣਾਉਣ ਲੱਗੇ ਨੇ ਹੁਣ। ਨਾਲ ਇੱਕ ਇੱਕ ਸਾਨੂੰ ਸਟ੍ਰਾਬੇਰੀ ਉਦਾਂ ਦੇਤੀ ਹੈ ਵੀ ਟੇਸਟ ਕਰ ਲਓ।
ਕਿ ਟੇਸਟ ਕਰੋ, ਸਵਾਦ ਨੇ ਵੈਸੇ, ਸੌਫਟ ਤੇ ਮਿੱਠੀਆਂ ਵੀ।
ਹਾਂ। Do you still have ice cream, uh, like, sorry, strawberries in the, so we can still pick?
Yeah, plenty. Yeah, you can pick if you like.
Okay. Pick ਕਰਨੀ ਆ ਮੈਂ ਸਟ੍ਰਾਬੇਰੀਆਂ?
ਕਰ ਲੈਂਦੇ ਆ, ਅਲੀਨ ਖਾਂਦੀ ਆ ਨਾ।
But um, you have two dollar entry fee per person.
Okay, yeah, that's fine. Per person, yeah, that's okay. So ਦੋ ਡਾਲਰ ਫੀਸ ਆ ਹਰੇਕ ਬੰਦੇ ਦੀ ਹੈ ਅੰਦਰ ਜਾਣ ਦੀ।
ਹੂੰ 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 ਅੱਛਾ।
ਔਰ ਚਲੋ ਉਹ ਵੀ ਸਹੀ ਆ, ਕਿਉਂਕਿ ਲੋਕ ਆਪ ਵੀ ਖਾਈ ਜਾਂਦੇ ਆ ਨਾ ਵਿੱਚ ਤੋੜ ਤੋੜ ਕੇ ਨਾਲ ਦੀ ਨਾਲ।
ਆਹ। ਹੂੰ।
ਲਓ ਵੀ ਮੰਮੀ, ਤੁਹਾਡੀ ਕੋਨ ਵਾਲੀ ਘੈਂਟ ਲੱਗ ਰਹੀ ਆ ਨਾ?
ਬਸ ਐਨ ਪੂਰੀ ਹੈਗੀ ਆ। ਬਿਲਕੁਲ ਬਿਲਕੁਲ, ਬਹੁਤ ਸਵਾਦ ਹੈ।
ਡੈਡੀ ਕਹਿੰਦੇ ਦਾੜੀ ਨਾ ਗੰਦੀ ਹੋਵੇ, ਤਾਂ ਕਰਕੇ ਦੂਜੀ ਕੱਪ 'ਚ ਵਨੀਲਾ
ਵਨੀਲਾ ਆਈਸਕ੍ਰੀਮ ਦੇ ਵਿੱਚ ਸਟ੍ਰਾਬੇਰੀ ਮਤਲਬ ਆ ਫਲੇਵਰ ਮਿਕਸ ਕਰਕੇ ਨਾ, ਤੇ ਫਿਰ ਉਹ ਕਰ ਦਿੰਦੇ ਗ੍ਰਾਈਂਡਰ।
ਫਲੇਵਰ ਪਾਇਆ। ਹਾਂ, ਉਹ ਵੀ ਫਰੈਸ਼। ਹਾਂ, ਬਹਿ ਜਾਓ ਉੱਥੇ, ਬਹਿ ਜਾਈਏ।
ਬਹੁਤ ਸਵਾਦ ਬਣੀ। ਬਹਿ ਜਾਂਦੇ।
ਤੂੰ ਨਹੀਂ ਖਾਣੀ Manpreet?
ਅਲੀਨ ਬਹੁਤ ਖੁਸ਼ ਹੁੰਦੀ ਆ।
ਨਹੀਂ, ਮੈਂ ਨਹੀਂ ਖਾਣੀ ਡੈਡੀ, ਮੇਰਾ ਥੋੜਾ ਜਿਹਾ ਚਾਹ ਚੂ ਪੀਤੀ ਹੋਈ ਆ ਨਾ ਪਹਿਲਾਂ ਦੀ।
ਮੈਂ ਥੋੜੀ ਮੇਰੇ ਤੋਂ ਲੈ ਲੈ।
ਨਹੀਂ ਨਹੀਂ, ਤੁਸੀਂ ਖਾਓ ਮੰਮੀ, ਮੇਰਾ ਦਿਲ ਨਹੀਂ ਸੀ ਕਰ ਰਿਹਾ ਤਾਂ ਮੈਂ ਖਾ ਲੈਣੀ ਸੀ ਸਟ੍ਰਾਬੇਰੀ ਦਾ ਫਲੇਵਰ।
ਸਟ੍ਰਾਬੇਰੀ ਤਾਂ ਬਹੁਤ ਵਧੀਆ ਬਣੀ ਹੋਈ।
ਹਾਂ, ਮੈਂ ਦੇਖਿਆ ਇੱਕ ਇੱਕ ਕੱਪ 'ਚ ਪੰਜ ਛੇ ਸਟ੍ਰਾਬੇਰੀਆਂ ਪਾਈਆਂ ਉਹਨੇ।
ਪਾਈਆਂ ਹੈ। ਤੇ ਨਾਲੇ ਐ ਨਹੀਂ ਕਿ ਬ- ਬਹੁਤ ਦੇਰ ਦੀਆਂ ਪਈਆਂ, ਇਹ ਉਹ ਫਰੈਸ਼ ਆ ਸਭ ਕੁਝ।
ਹਾਂ, ਵਧੀਆ ਫਰੈਸ਼ ਫਰੈਸ਼ ਉਹਨੇ ਨਾਲ ਦੀ ਨਾਲ ਤੋੜ ਕੇ ਉਧਰੋਂ। ਤੇ ਜਗ੍ਹਾ ਬੜੀ ਪਿਆਰੀ ਆ ਉਹਦੇ ਉਧਰਲੇ ਪਾਸੇ ਨਾ, ਜਿਵੇਂ ਆ ਮਤਲਬ ਔਰਚਰਡ ਆ, ਸਾਰਾ ਖਾਲੀ ਆ, ਫਾਰਮ ਨੇ ਇਧਰਲੀ ਸਾਈਡ ਤੇ ਹੈ, ਵਧੀਆ ਕੰਟਰੀ ਸਾਈਡ ਤੇ ਮਾੜਾ ਜਿਹਾ। ਦੇਖਦੇ ਆ ਇੱਥੋਂ ਲਾਲ ਲਾਲ ਨਾ ਕਿੰਨੀਆਂ ਲੱਗੀਆਂ ਹੋਈਆਂ।
ਆਹ ਤਰੀਕਾ ਵਧੀਆ ਜਿਹੜੀ ਉੱਤੇ ਕਰਕੇ ਲਾਈਆਂ ਹੋਈਆਂ ਇਹਨਾਂ ਨੇ। ਵੈਸੇ ਤਾਂ ਆਪਾਂ ਇਹ ਚੀਜ਼ਾਂ ਕਿਤੇ ਵੀ ਬੈਠ ਕੇ ਖਾ ਸਕਦੇ ਹਾਂ, ਪਰ ਜਦੋਂ ਇੱਦਾਂ ਕਿਤੇ ਬਾਹਰ ਆਉਂਦੇ ਹਾਂ ਨਾ ਖੁੱਲ੍ਹੇ ਜਿਹੇ ਏਰੀਏ ਦੇ ਵਿੱਚ, ਨਾਲ ਦੀ ਨਾਲ ਆ ਮਾਹੌਲ ਤੇ ਨਾਲ ਦੀ ਨਾਲ ਜਿਵੇਂ ਚਲੋ ਮਾੜਾ ਮੋਟਾ ਮੂੰਹ ਮਿੱਠਾ ਕਰ ਲਿਆ, ਵਧੀਆ ਚੀਜ਼ ਆ। ਪਰ ਇਹਨਾਂ ਕੋਲ ਮੈਂ ਦੇਖ ਰਿਹਾ ਜਗ੍ਹਾ ਵਾਧੂ ਆ, ਸਟ੍ਰਾਬੇਰੀਆਂ ਲਾਈਆਂ ਹੋਈਆਂ, ਬਲੂਬੇਰੀਆਂ ਲਾਈਆਂ ਹੋਈਆਂ ਨੇ, ਬਟ ਇਹ ਵਧੀਆ ਇੱਥੇ ਜਿਵੇਂ ਨਰਸਰੀ ਗ੍ਰੀਨ ਹਾਊਸ ਜਿਹਾ ਬਣਾ ਸਕਦੇ ਆ ਚੰਗਾ। ਹੋ ਗਈ ਤਸੱਲੀ?
ਬਹੁਤ, ਇੱਕ ਨੇ ਐਨ ਪੂਰਾ ਫੁੱਲ ਕਰਤਾ ਮੈਨੂੰ ਤੇ ਉਹ ਕਾਫੀ ਵੱਡੀ।
ਪਿੱਕ ਕਰੀਏ ਹੁਣ, ਪਿੱਕ ਥੋੜੀਆਂ ਤੋੜ ਕੇ ਲਿਆਉਂਦੇ ਆ।
ਹੂੰ ਕਰਕੇ ਆਉਣੇ ਆਪਾਂ।
ਲਓ ਜੀ, ਅਸੀਂ ਕਿਹਾ ਵੀ ਚੱਲ ਸਟ੍ਰਾਬੇਰੀਆਂ ਤੋੜ ਕੇ ਵੀ ਚੱਲਦੇ ਆ, ਹੈਂ ਥੋੜੀਆਂ।
ਅਲੀਨ ਦੀਆਂ ਫੇਵਰੇਟ ਨੇ ਨਾ ਬੜੀਆਂ,
ਹਾਂ, ਕੁੜੀ ਨੂੰ ਬਾਹਲੀਆਂ ਪਸੰਦ ਨੇ। ਤੇ ਅੰਦਰ ਆ ਗਏ ਇਹਨਾਂ ਦੀ ਜਿੱਥੇ ਨਰਸਰੀ ਆ, ਮਤਲਬ ਜਿੱਥੇ ਸਾਰਾ ਇਹਨਾਂ ਨੇ ਲਾਇਆ ਹੋਇਆ। ਟਨਲਸ ਕਹਿੰਦੀ ਆ ਥ੍ਰੀ ਤੇ ਫੋਰ ਚ ਕਿਹਾ ਸੀ ਡੈਡੀ ਉਹਨੇ ਆਪਾਂ ਨੂੰ, ਟਨਲ ਥ੍ਰੀ ਤੇ ਫੋਰ ਆ। ਜਿਵੇਂ ਨਾ ਇੱਧਰ ਅੰਦਰ ਆ ਗਏ ਆਪਾਂ, ਜਿਵੇਂ ਆਹ ਟਨਲ ਟੂ ਆ, ਤਾਂ ਕਹਿੰਦੀ ਅੰਦਰ ਜਾ ਕੇ ਨੰਬਰ ਤੁਹਾਨੂੰ ਦਿਖ ਜਾਣੇ ਆ। ਤੇ ਖਾਣੀਆਂ ਨਹੀਂ ਗੀਆਂ ਅੰਦਰ ਜਾ ਕੇ। ਇਹਦਾ ਪ੍ਰਾਈਸ ਦੀ ਜੇ ਗੱਲ ਕਰੀਏ, ਦੋ ਡਾਲਰ ਇੱਕ ਬੰਦੇ ਦੀ ਐਂਟਰੀ ਫੀਸ ਆ, ਮਤਲਬ ਇੱਧਰ ਆਉਣ ਦੀ, ਤੇ ਫਿਰ ਵੀਹ ਡਾਲਰ ਪਰ ਕੇਜੀ। ਜਾਂ ਤੁਸੀਂ ਸੋਹਣੇ ਭਰੀਆਂ ਪਈਆਂ ਡੈਡੀ ਸਟ੍ਰਾਬੇਰੀਆਂ ਹਾਲੇ ਵੀ।
ਨਾਲ ਹੈ ਵੀ ਮੋਟੀਆਂ ਮੋਟੀਆਂ ਬੜੀਆਂ
ਹਾਂ, ਖਾਸੀਆਂ ਨੇ ਹੈ।
ਖਾਸੀਆਂ।
ਵਾਹ, ਚਿੜੀਆਂ ਬੜੀਆਂ ਫਿਰਦੀਆਂ ਵਿੱਚ। ਇਹ ਚਿੜੀ ਚਿੜੀਆਂ ਨੂੰ ਕਿੱਦਾਂ ਫਿਰ ਕੰਟਰੋਲ ਕਰਦੇ ਹੋਣਗੇ ਇਹ?
ਉਹਨਾਂ ਨੂੰ ਮੌਜਾਂ, ਇਹਨਾਂ ਨੂੰ ਫ੍ਰੀ ਚ ਹੀ। ਹਾਂ ਹੈ Manpreet, ਚਿੜੀਆਂ ਤਾਂ ਫ੍ਰੀ ਚ ਹੀ ਖਾਈ ਜਾਂਦੀਆਂ, ਉਹਨਾਂ ਨੂੰ ਕੋਈ ਪੈਸਾ ਨਹੀਂ ਲਾਉਣਾ ਪੈਣਾ।
ਹੈਂ? ਹਾਂ, ਚਿੜੀਆਂ ਫ੍ਰੀ ਚ ਖਾਂਦੀਆਂ ਨੇ, ਵਧੀਆ ਯਾਰ, ਪੰਛੀਆਂ ਨੂੰ ਫ੍ਰੀ ਚ ਚਾਹੀਦੀਆਂ। ਲਓ ਵੀ ਤੋੜ ਲਓ ਮੰਮੀ।
ਹੈ ਵੀ ਕਾਫੀ ਵੱਡਾ ਇਹਨਾਂ ਦਾ ਹਨਾ।
ਹਾਂ, ਜਿੱਥੋਂ ਮਰਜ਼ੀ ਤੋੜ ਲਓ। ਆਹ ਦੇਖੋ,
ਆਹ ਦੇਖੋ ਕਿੰਨੀ ਸੋਹਣੀ, ਆਹ ਵੇਖੋ ਮੋਟੀਆਂ ਮੋਟੀਆਂ, ਆਪਾਂ ਇਹ ਤੋੜਨੀਆਂ।
ਆਹ ਇਦਾਂ ਦੀਆਂ
ਆਹ ਬਹੁਤ ਸੋਹਣੀ। ਮੈਂ ਵੀ ਡੰਡੀ ਨਾਲ।
ਮੋਟੀਆਂ ਮੋਟੀਆਂ, ਜਿਵੇਂ ਮਰਜ਼ੀ ਤੋੜ ਲਓ। ਮੈਂ ਬਸ ਐਂ ਕਰ ਦੋ, ਉਹ ਨਹੀਂ ਕੋਈ ਚੱਕਰ ਹੈਗਾ ਏਦਾਂ। ਉਹ ਮੋਟੀਆਂ ਮੋਟੀਆਂ ਥੋੜ੍ਹੀਆਂ ਲਾਲ ਵੱਧ ਹੋਣ,
ਆਹ ਵੇਖੋ, ਲਾਲ ਵੱਧ ਤੇ ਮੋਟੀਆਂ।
ਫਿਰ ਐਂ ਵੀ ਰੈਡੀ ਜਿਹੀਆਂ ਹੁੰਦੀਆਂ ਹਨਾ।
ਬਿਲਕੁਲ ਬਿਲਕੁਲ। ਆ ਫੜਿਓ, ਆ ਦੇਖੋ ਆ ਕਿੰਨੀ ਸੋਹਣੀ।
ਆਹ ਤਰੀਕਾ ਵਧੀਆ ਜਿਹੜੀ। ਅੱਛਾ, ਬੈਗ ਇਹ ਨੇ ਤੇ ਬੈਗਾਂ ਦੇ ਵਿੱਚ ਲਾਈਆਂ ਹੋਈਆਂ ਇਹਨਾਂ ਨੇ ਹੈ।
ਹੋਰ ਕੀ।
ਬੈਰੀ ਗਰੋ ਨੈਚੁਰਲ, ਥੱਲੇ ਗਲੀ ਕੱਢੀ ਹੋਈ ਹੈ ਨਾਲ।
ਹਾਂ, ਫੋਲ ਕੇ ਤੋੜਨੀਆਂ ਆਪਾਂ।
ਉਹ ਅੱਗੇ ਦੇਖੋ, ਸਾਰੀਆਂ ਲਾਲ ਲਾਲ ਭਰੀਆਂ ਪਈਆਂ ਵੈਸੇ।
ਚਲੋ ਅੱਗੇ ਅੱਗੇ ਚੱਲੋ, ਅੱਗੇ ਥੋੜੀ ਜਿਹੀ। ਤੇ ਅੱਜ ਮੈਂ ਜੁੱਤੀ ਬੰਦ ਨਹੀਂ ਪਾ ਕੇ, ਮੈਂ ਕਿਹਾ ਪਾ
ਅੱਛਾ, ਇੱਕ ਚੀਜ਼ ਆ ਜੀ, ਬੱਚਿਆਂ ਨੂੰ ਲੈ ਕੇ ਜ਼ਰੂਰ ਆਇਓ, ਬੜੀ ਵਧੀਆ ਚੀਜ਼ ਆ। I think ਲੀਨ ਬੜੀ ਖੁਸ਼ ਹੋਵੇ ਇੱਥੇ ਆ ਕੇ।
ਅਲੀਨ ਤੇ ਬਹੁਤ ਖੁਸ਼ ਹੋਈ।
ਆ ਮੁਕਾ ਕੇ ਫਿਰ ਆਪਾਂ ਉਹਨੂੰ ਵੀ ਲੈ ਕੇ ਆਉਨੇ ਆ। ਪਰ ਇੱਧਰਲੇ ਪਾਸੇ ਸਟ੍ਰਾਬੇਰੀਆਂ, ਉਧਰ ਬਲੂਬੇਰੀਆਂ ਵੀ ਲੱਗੀਆਂ ਹੋਈਆਂ ਮੰਮੀ ਪਰਲੇ ਪਾਸੇ, ਉਹ ਦੇਖੋ।
ਅੱਛਾ ਲੈ, ਮੈਂ ਕਿਹਾ ਵੈਸੇ ਕਿੰਨੀ ਵਧੀਆ ਚੀਜ਼ ਆ ਹਨਾ।
ਹਾਂ, ਉਧਰਲੀ ਸਾਈਡ ਤੇ ਚੀਜ਼ ਵਧੀਆ। ਇੱਧਰ ਆ ਜਾਓ ਜੇ ਗਿੱਲਾ ਮੰਮੀ, ਦੂਜੇ ਪਾਸੇ ਆ ਜਾਓ।
ਇਹ ਤੇ ਗਿੱਲਾ ਤੇ ਹੈਗਾ, ਪਰ ਅੱਗੇ ਮੋਟੀਆਂ ਮੋਟੀਆਂ ਬਹੁਤ।
<laughs> ਕੋਈ ਨਾ, ਲੱਭ ਜਾਣੀ ਆਪਾਂ ਨੂੰ। ਮੈਂ ਵੀ ਇੱਕ ਵਾਰ ਕੈਮਰਾ ਰੱਖ ਕੇ ਮੈਂ ਕਰਦਾ ਸ਼ੁਰੂ ਤੋੜਨੀ ਆ।
ਇੱਧਰ ਸਾਈਡ ਕਿੰਨੀਆਂ, ਇੱਧਰ ਵੀ ਮੋਟੀਆਂ ਹੀ ਆ ਹਨਾ। ਹੋਇਓ ਪਰੇ ਨੂੰ ਮੜ ਜੇ, ਪਰੇ ਨੂੰ ਹੋਇਓ ਮੜ।
ਮੈਂ ਮੋਟੀਆਂ ਮੋਟੀਆਂ ਤੋੜੀਏ ਹਨਾ।
ਪਰ ਜੇ ਹੁਣ ਅਸੀਂ ਖਾ ਲਈਏ, ਦੱਸ ਇਹਨਾਂ ਨੂੰ ਕਿੱਦਾਂ ਪਤਾ ਲੱਗੂ? ਕੈਮਰੇ ਲਾਏ ਹੋਏ ਨੇ ਉਰੇ।
ਆਪਾਂ ਇਮਾਨਦਾਰੀ ਰੱਖਣੀ।
ਨਹੀਂ, ਆਪਾਂ ਤਾਂ ਚਲੋ ਰੱਖ ਲੈਣੀ ਆ, ਬਟ ਮੈਂ ਉੱਦਾਂ ਗੱਲ ਕਰਦਾ ਵੀ how do they know?
ਹਾਂ, ਖਾਂਦੇ ਹੋਣਗੇ ਬਥੇਰੇ।
ਡੈਡੀ ਫੜਿਓ ਤਾਂ।
ਸੋਹਣੀਆਂ ਬਹੁਤ ਲੱਗਦੀਆਂ।
ਵਧੀਆ ਚੀਜ਼ ਆ ਨਾ। ਆ ਦੇਖੋ ਮੰਮੀ ਇੱਧਰ ਕਿੱਡੀਆਂ ਸੋਹਣੀਆਂ ਨੇ।
ਬਹੁਤ ਵਧੀਆ। ਹਾਂ, ਵਾਕਈ ਸੋਹਣੀਆਂ। ਐ ਵੇਖੀ ਦਾ ਕੋਈ ਦਾਗ ਤਾਂ ਨਹੀਂ ਲੱਗਿਆ ਕਿਸੇ ਪਾਸੇ?
ਹੂੰ ਹੂੰ ਆਹੋ, ਜੇ ਇੰਨੀ ਆਪਸ਼ਨ ਹੈਗੀਆਂ ਫਿਰ ਤਾਂ ਚਾਹੀਦਾ ਵੀ ਆ।
ਉਹ ਤੋੜੀਏ ਜਿਹੜੀਆਂ ਐਨ ਬਿਲਕੁਲ ਠੀਕ। ਹਾਂ,
ਲਓ ਜੀ, ਮੈਂ ਬਲੂਬੈਰੀ ਵਾਲੀ ਬਣਵਾਈ ਆ ਉੱਦਾਂ, ਮੈਂ ਕਿਹਾ ਇਹ ਵੀ ਟਰਾਈ ਕਰੀਏ।
ਬਹੁਤ ਵਧੀਆ ਹੈਗੀ। ਸਹੀ ਗੱਲ ਹੈ।
ਸਵਾ ਕੁ ਕਿਲੋ ਸੀਗੀਆਂ ਜਿਹੜੀ ਸਟ੍ਰਾਬੇਰੀਆਂ ਛੱਬੀ ਕੁ ਡਾਲਰ ਦੀਆਂ, ਤੇ ਵਧੀਆ ਰਿਹਾ,
ਅੱਛਾ, ਵਧੀਆ ਹੈ, ਵਧੀਆ ਹੈ।
ਵਧੀਆ ਵਧੀਆ, ਬਹੁਤ ਵਧੀਆ।
Good experience.
ਹਾਂ।
ਹੂੰ।
ਮੈਂ ਬੈਕ ਖਾ ਲਵਾਂ ਹੁਣ। ਹਾਂ ਜੀ, ਆਪਾਂ ਲੈ ਕੇ ਆਉਂਦੇ ਹਾਂ, ਡਿਫਰੈਂਟ ਹੁੰਦੀ ਆ,
ਉਹ ਕੌਣ ਹੈ? ਉਹ ਡਿਫਰੈਂਟ ਇਹ ਹੂੰ, ਫਿਰ ਆਈਸਕ੍ਰੀਮ ਹੈ ਇਹਦਾ ਨਾਂ।
ਠੰਡੀ ਬੜੀ ਆ। ਹੂੰ
Ice cream.
Ice cream.
Ice ਤੇ ਕਰੀਮ ਮਿਲਾ ਕੇ ਨਾ, ਓਹੋ ਬੜੀ ਸਵਾਦ ਆ ਯਾਰ।
ਹਾਂ, ਵੈਸੇ Manpreet, ਮੈਨੂੰ ਮੌਜਾਂ ਹੈ ਨਾ, ਮੇਰੇ ਮੇਰੇ ਵਾਲੇ ਦੰਦ ਅਜੇ ਤੱਕ ਨਹੀਂ ਖਰਾਬ ਹੋਏ।
ਤੁਸੀਂ ਵੱਧ ਖਿਆਲ ਰੱਖਿਆ ਲੱਗਦਾ।
ਮੈਂ ਬਹੁਤ ਧਿਆਨ ਰੱਖਿਆ ਦੰਦਾਂ ਦਾ, ਤਾਂ ਹੀ ਤੇ ਮੈਂ ਫਟਾਫਟ ਖਿਸਕ ਜਾਂਦੀ।
ਨਾ ਠੰਡਾ ਲੱਗੇ ਨਾ ਤੱਤਾ ਲੱਗੇ।
ਕੁਛ ਵੀ ਨਹੀਂ, ਵਧੀਆ ਹੈ, ਕਿਸੇ ਗੱਲੋਂ ਤੇ ਮੈਂ ਹੈਗੀ ਹਾਂ ਠੀਕ।
ਹੂੰ
ਹਾਂ।
ਛੋਟਾ ਜਿਹਾ
ਤੇ ਕਿੰਨਾ ਹਾਂ, ਕਿੰਨਾ ਸਾਊ ਆ, ਜਮਾਂ ਹੀ ਕੋਈ ਭੌਂਕਦਾ ਨਹੀਂ, ਕੋਈ ਕੁਛ ਕਰਦਾ ਨਹੀਂ।
ਬੈਠਾ ਹੀ ਆ ਬਸ ਚੁੱਪ ਕਰਕੇ ਜਾਂਦਾ। ਲਓ ਜੀ, ਘਰੇ ਪਹੁੰਚ ਗਏ ਆਪਾਂ। ਡੈਡੀ, ਮਜ਼ਾ ਆਇਆ ਨਾ?
ਪੂਰਾ।
ਕਿੱਥੇ ਮੈਂ ਕਿਹਾ ਦੁਕਾਨਾਂ ਤੇ ਖੜ ਕੇ ਖਾਈ ਦੀ ਆਈਸਕ੍ਰੀਮ, ਤੇ ਕਿੱਥੇ ਆਪਾਂ ਇਦਾਂ ਖਾ ਕੇ ਆਏ ਆ।
ਪਾਰਸਲ ਹੋ ਰਹਾ ਹੈ ਪੈਕ।
ਅੱਛਾ, ਇਹ ਲਈ ਉਹਦਾ ਅਰਮਾਨ ਦਾ ਆਈਡੀ, ਅਰਮਾਨ ਨੇ ਸਮਾਨ ਮੰਗਾਇਆ ਆਪਣਾ, ਚੈਸ ਬੋਰਡ, ਪਤਾ ਨਹੀਂ ਕੀ ਕੁਛ ਚੱਕ ਕੇ ਲਈ।
ਅੱਛਾ, ਵਧੀਆ ਆਇਆ, ਬੜਾ ਵਧੀਆ।
ਮੰਮੀ, ਕਿੱਦਾਂ ਵਧੀਆ ਰਿਹਾ?
ਆਈ ਨਹੀਂ ਨਹੀਂ, ਆਈਸਕ੍ਰੀਮ ਰੱਜ ਕੇ ਖਾ ਲਈ।
ਕੋਈ ਕਸਰ ਤਾਂ ਨਹੀਂ?
ਉਹ ਇੱਕ ਹੀ ਤਸੱਲੀ ਦੀ ਸੀਗੀ, ਇੱਕ ਹੀ ਕੋਨ ਹਨਾ।
ਤਸੱਲੀ ਦੀ ਸੀਗੀ, ਸਹੀ ਗੱਲ ਆ।
ਹਾਲ ਤੇ ਮੈਨੂੰ ਕਹਿ ਰਿਹਾ ਤੁਸੀਂ ਹੋਰ ਦੋ ਖਾ ਲਓ।
ਉਹ ਤਾਂ ਛੇੜਦੇ ਹੀ। ਤੁਸੀਂ ਲਿਆਉਣ ਲੱਗੇ ਹੋ?
ਹਾਂ, ਜਾਓ।
ਚੱਲ ਲੈ ਆਓ। ਡੈਡੀ, ਮੁੰਡੇ ਨੇ ਉਹ ਮੰਗਵਾਇਆ ਚੈਸ ਦੀ, ਇਹਨੂੰ ਚੈਸ ਦਾ ਬੜਾ ਸ਼ੌਂਕ ਪਿਆ, ਨਾਲ ਮਾੜਾ ਮੋਟਾ ਕੁਛ ਹੋਰ ਲੱਗਦਾ।
ਅੱਛਾ।
ਕਰ ਲੈਂਦੇ ਆ, ਖੋਲ ਲੈਂਦੇ ਆ ਇਹਨੂੰ ਵੀ।
ਉਹਨੇ ਕਹਿਣਾ ਮੇਰਾ ਖੋਲਿਆ ਕਿਉਂ?
ਆਪਾਂ ਰਹਿਣੇ ਦਈਏ ਨਾ, ਅਰਮਾਨ ਹੀ ਖੋਲ ਲੂਗਾ।
ਨਹੀਂ, ਉਹਦਾ ਉਹਦਾ ਪਰਸਨਲ ਆ।
ਆਪੇ ਖੋਲੂਗਾ।
ਹੋਰ ਕੀ।
ਲਾ ਜ਼ੋਰ, ਲਾ ਜ਼ੋਰ, ਸ਼ਾਬਾਸ਼ ਸ਼ਾਬਾਸ਼, ਕਰਦੇ ਬੰਦ ਨਹੀਂ ਨਾ, ਚੜ ਜਾ ਉੱਤੇ।
ਮੈਂ ਲਟਕੀ ਜਾਂਦੀ ਆ ਮੈਂ।
ਮੈਂ ਥੱਲੇ
ਲੀਨਾ ਨੂੰ ਨਾ ਉੱਤੇ ਚਾੜ ਦਈਦਾ, ਫੇਰ ਇਹਨੂੰ ਹੇਠਾਂ ਨੂੰ ਖਿੱਚੀਦਾ ਆ। ਐਕਸਟਰਾ ਫਿਰ ਛੇ ਸੱਤ ਕਿਲੋ ਮਿਲ ਜਾਂਦੇ ਆ।
ਐਡੀ ਬੜੀ ਭਾਰੀ ਆ ਇਹ ਕੀ।
ਤੇ ਆਸੇ ਮੈਨੂੰ ਮਿਲਿਆ ਬੋਰਡ,
ਹੋਰ।
ਅਸਲ ਛਾਂ ਤੇਰੀ ਗਿਫਟ ਬੜੀ ਸੋਹਣੀ ਲੱਗੀ ਨੀ ਨਾ ਇਹ।
ਇਹਦੇ ਉੱਤੇ ਕੁਛ ਵੀ ਲਿਖ ਸਕਦੇ ਆ।
ਆਓ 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 ਆਓ।
ਤੇ ਆ ਜੇ ਬਟਨ ਆ, ਇਹ ਆਫ ਹੋ ਜਾਂਦਾ ਤੇ ਕਲੀਨ ਹੋ ਜਾਂਦਾ, ਫਿਰ ਅਗੇਨ ਲਿਖ ਸਕਦੇ ਆ।
ਹਾਂਜੀ, ਕਰੀ ਤਾਂ ਕਰੀ ਤਾਂ ਕਲੀਨ।
ਓਕੇ,
ਇਹ ਬੜੀ ਮੈਨੂੰ ਵਧੀਆ ਚੀਜ਼ ਲੱਗੀ ਮਨੀ, ਜਿਵੇਂ ਪਤਾ ਨਹੀਂ ਚੱਲਦੀ ਕਿੱਦਾਂ ਇਹ, ਪਰ ਆ ਦੇਖੋ ਜਿਵੇਂ ਬੜੀ ਥਿੰਨ ਜੀ ਆ, ਕੁਛ ਨਹੀਂ ਇਹ 'ਚ, ਕੋਈ ਬੈਟਰੀ ਨਹੀਂ, ਕੋਈ ਕੁਛ ਨਹੀਂ।
ਹੂੰ
ਆਪਾਂ ਚਾਰਜ ਨਹੀਂ ਕਰ ਸਕਦੇ। ਜੇ ਤੇ ਚਾਰਜ ਕੀਤਾ ਤੇ ਨਿਊ ਪੈਨਸ ਨਾਲ ਕੀਤਾ, ਇਹਨੇ ਖਰਾਬ ਹੋ ਜਾਣਾ।
ਹੂੰ
ਜੇ ਤਾਂ ਥੱਲੇ ਸਿੱਟਿਆ ਜ਼ੋਰ ਦੀ, ਇਹਨੇ ਤੋਤੇ ਜੇ ਨਾਲ, ਜੇ ਤਾਂ ਪਾਣੀ ਲਾਇਆ ਇਹਨੇ ਇਹਨੇ ਤਾਰ ਆ ਜਾਣੀ ਆ ਇਹਦੀ ਬਾਹਰ।
ਜਿੰਨੀਆਂ ਇਹਨੂੰ ਇੰਸਟਰਕਸ਼ਨ ਦਿੱਤੀਆਂ,
ਪੜ੍ਹ ਲਿਆ ਮੈਨੂਅਲ ਸਾਰਾ।
ਯਾ
ਇਹਨੇ ਸਾਰੀਆਂ ਯਾਦ ਰੱਖੀਆਂ ਹੋਈਆਂ ਵੀ ਜਦੋਂ
ਤੇ ਮਨੀ ਇਹ ਕਿੰਨੇ ਦਾ ਆਇਆ? ਆਹ
ਮੈਂ ਹੁਣ ਸੱਤ ਅੱਠ ਡਾਲਰ ਦਾ
ਵਧੀਆ ਚੀਜ਼ ਲੱਗੀ ਮੈਨੂੰ ਹਨਾ, ਜਿਵੇਂ ਪੇਂਟਿੰਗ ਕਰਦੀ ਰਹਿੰਦੀ ਆ, ਕੰਧਾਂ ਤੇ ਚਿਪਕਾਉਂਦੀ ਰਹਿੰਦੀ ਆ।
ਵਧੀਆ। ਹਾਂ, ਕਲਰਸ ਨਾਲ ਨਹੀਂ ਚੱਕਣੇ ਪੈਂਦੇ।
ਆ ਦੇਖੋ ਸਾਰੇ ਕਿਤੇ ਨੇ, ਸਾਰੇ ਕਮਰੇ ਦੇ ਵਿੱਚ ਨਾ ਕੋਈ ਨਾ ਕੋਈ ਚਿਪਕਾਇਆ ਹੀ ਪਿਆ ਚਾਰੇ ਪਾਸੇ। ਤੇ ਫਿਰ ਕਹਿੰਦੀ ਆਹ ਪ੍ਰਿੰਸੈਸ ਆ ਜਿਹਨੇ ਚਿਪਕਾਇਆ, ਆਪਣੀ ਫੋਟੋ ਲਾਈ ਹੋਈ ਆ ਉਹਦੇ।
ਇਹਨੂੰ ਗੱਲਾਂ ਪਤਾ ਨਹੀਂ ਕਿੱਥੋਂ ਆਉਂਦੀਆਂ।
ਨੀਨਾ ਆਹ ਫੋਟੋ ਜਿਵੇਂ ਦਾ ਤੇਰਾ ਫੇਸ ਆ, ਇਹ ਲੀਨ ਉਵੇਂ ਦਾ ਫੇਸ ਬਣਾਏਂਗੀ।
ਯਾ।
ਇਹ ਲੈ ਦੁਬਾਰਾ ਦੇਖਾਂ, ਇਹ ਐਵੇਂ ਦਾ ਐਵੇਂ ਦਾ
ਬਣ ਗਿਆ, ਬਣ ਗਿਆ ਲੀਨਾ।
ਸਹੀ ਆ।
ਜਿਹੜੇ ਸਾਈਡ ਦਿਓ।
ਨਾ ਮੈਂ ਚਾਹ ਦੇਖਾਂ, ਤੂੰ ਲ- ਕਰਨ ਕੀ ਲੱਗੀ ਹੋਈ ਆ?
ਮੈਂ ਕੰਬਲ ਸਾਂਭਿਆ, ਧੋ ਕੇ ਲਿਆਂਦੇ ਸੀ ਨਾ, ਤੇ ਮੈਂ ਕਿਹਾ ਸਿਆਲ ਆ ਗਏ, ਰਜਾਈਆਂ ਹੀ ਚਾਹੀਦੀਆਂ ਹੁੰਦੀਆਂ।
ਆ ਯਾਰ ਸ਼ਾਮ ਤੇ ਦੇਖੋ ਜੀ, ਗੱਲਾਂ ਹੈ ਤਾਂ ਛੋਟੀਆਂ ਛੋਟੀਆਂ ਹੀ ਵੀ ਚਲੋ ਬਾਹਰ ਗਏ, ਖਾਧਾ ਪੀਤਾ, ਸਾਰੇ ਹੱਸ ਖੇਡ ਕੇ ਆ ਗਏ, ਬਟ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਨਾ ਕਈ ਵਾਰ ਆਪਾਂ ਨੂੰ ਵੱਡੀਆਂ ਖੁਸ਼ੀਆਂ ਦੇ ਜਾਂਦੀਆਂ। ਅਮ ਕਈ ਵਾਰ ਆਪਾਂ ਖੁਸ਼ੀਆਂ ਹੋਰ ਪਾਸੇ ਲੱਭਦੇ ਰਹਿੰਦੇ ਹਾਂ, ਹੁੰਦੀਆਂ ਆਪਣੀ ਦਹਿਲੀਜ਼ 'ਤੇ ਹੀ ਬੈਠੀਆਂ ਨੇ, ਹੈ ਨਾ, ਉਹ ਆਪਾਂ ਨੂੰ ਲੱਭ ਰਹੀਆਂ ਹੁੰਦੀਆਂ। ਸੋ ਨਿੱਕੀਆਂ ਨਿੱਕੀਆਂ ਗੱਲਾਂ ਬਾਤਾਂ ਨੇ, ਪਰ ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਨਾਲ, ਮਾਂ ਬਾਪ ਦੇ ਨਾਲ ਇੱਦਾਂ ਦਾ ਥੋੜ੍ਹਾ ਥੋੜ੍ਹਾ ਟਾਈਮ ਸਪੈਂਡ ਕਰਦੇ ਰਹਿਣਾ ਚਾਹੀਦਾ। ਵੱਡੀਆਂ ਖੁਸ਼ੀਆਂ ਦਾ ਰਸਤਾ ਨੇ ਇਹ ਚੀਜ਼ਾਂ ਨਿੱਕੀਆਂ ਨਿੱਕੀਆਂ। ਸੋ ਤੁਸੀਂ ਵੀ ਖੁਸ਼ ਰਹੋ, ਆਬਾਦ ਰਹੋ, ਇੰਜੋਏ ਕਰੋ। ਅਤੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਤਾਂ ਉਹ ਵੀ ਜ਼ਰੂਰ ਕਰ ਲਿਓ।